ਕਰਜ਼ਾ ਤਾਂ ਲੈਂਦੇ ਆ ਕੋਆਪਰੇਟਿਵ ਬੈਂਕ ਤੋਂ, ਪਰ ਖਾਤੇ ਆਪਣੇ ਹੈਗੇ ਨੇ HDFC 'ਚ, ICICI 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ। ਮੈਂ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ, ਉਹਨਾਂ ਨੂੰ ਲਾ ਦਿੰਦੇ ਆਪਾਂ ਕੋਆਪਰੇਟਿਵ ਬੈਂਕਾਂ ਦੇ। ਉਹ ਕਹਿੰਦਾ ਮੇਰਾ ਪਤਾ ਨਹੀਂ 3 ਮਹੀਨੇ ਮੈਂ ਇੱਥੇ ਰਹੂੰ, ਪਤਾ ਨਹੀਂ 4 ਮਹੀਨੇ ਰਹੂੰ, ਮੇਰੀ ਬਦਲੀ ਹੋ ਜਾਊ, ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ। ਸੋ ਇਸ ਵਾਸਤੇ ਸਾਨੂੰ ਡੈਡੀਕੇਟਡ ਪ੍ਰੋਫੈਸ਼ਨਲ ਭਾਵੇਂ ਹਾਇਰ ਕਰਨੇ ਪੈਣ। 1.5% ਖਾਤੇ ਨੇ ਜੀ, 98.5% ਖਾਤੇ ਪ੍ਰਾਈਵੇਟ 'ਚ ਨੇ, ਸਿਰਫ 1.5% ਕੋਆਪਰੇਟਿਵ ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। 3% ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ ਤੇ ਜਿਹੜਾ ਵਿਆਜ ਹੈ 3% ਘੱਟ ਹੈ ਜੀ। ਜੇ ਉਹ 10 ਰੁਪਏ ਲੈਂਦੇ ਆ, ਆਪਾਂ 7 ਰੁਪਏ ਲੈਂਦੇ ਆ। ਕਾਰਨ ਕੀ ਹੈ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ ਤੇ, ਜਦੋਂ ਭਾਖੜਾ ਦਾ ਪਾਣੀ ਆਇਆ ਕਹਿੰਦੇ ਕੱਸੀਆਂ 'ਚ, ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ 'ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਕਹਿੰਦੇ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ, ਇਹ ਤਾਂ ਫੋਕਾ ਹੈ। ਗੱਲ ਹੀ ਫੈਲਣੀ, ਫੈਲ ਗਈ। ਹੁਣ ਇੱਕ ਗਲਤਫਹਿਮੀ ਫੈਲਾ ਰੱਖੀ ਹੈ, ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਜੇ ਕਿਸੇ ਨੇ ਲੋਨ ਦੇਣਾ, ਫਰਜ਼ ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਊਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਹੋਣਗੇ। ਸਰਕਾਰ ਕੀ ਕਰੂਗੀ? ਗਲਤਫਹਿਮੀ ਫੈਲ ਗਈ। ਸਰਕਾਰ ਕੀ ਕਰੂਗੀ, ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ। ਬਿਲਕੁਲ ਗਲਤ ਗੱਲ ਹੈ, ਐਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ ਹੈ, ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਹੈ ਉਹਦੇ ਹਿਸਾਬ ਨਾਲ, MSP ਦੇ ਹਿਸਾਬ ਨਾਲ ਓਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ, ਉਹਦੇ 'ਚੋਂ 1 ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ। ਹੋਰ ਤਰੀਕੇ ਹੈਗੇ ਨੇ, ਕੋਈ ਗੱਲ ਨਹੀਂ। ਕਈ ਤਾਂ ਘਰ ਇਹੋ ਜਿਹੇ ਨੇ, ਚਲੋ ਕਬੀਲਦਾਰੀ ਥੱਲੇ ਦਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ, ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਰਹਿੰਦੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, AC ਲੱਗੇ ਹੋਏ ਆ ਘਰੇ, ਤੇ ਖਾਸੀ ਵੱਡੀ ਹਵੇਲੀ ਹੈ, ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਸਰਦਾਰ ਫਲਾਨਾ ਸਿੰਘ, ਤੇ ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ।
ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ, ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ। ਅੱਗ ਲਾਇਆਂ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ, ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ। ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ 22 5911, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਐਡੇ ਐਡੇ ਸੰਦ ਉਹਨਾਂ ਕੋਲੇ, ਉਹਦਾ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ, ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਭੜੌਂ ਦੀਆਂ ਸਹਿਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਨੇ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ, ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ, ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ। ਇਹੋ ਜਿਹੇ ਕੰਮ ਸੁਸਾਇਟੀ ਕਰ ਸਕਦੀ ਹੈ। ਇਹ ਆ ਤੁਸੀਂ ਆਪਣੇ ਪਿੰਡ ਰਜਿਸਟਰ ਕਰਾਓ, ਕਿੱਥੇ ਉਹੀ ਦਵਾਈ 500 ਦੀ ਹੈ, ਉਹੀ ਦਵਾਈ 50 ਰੁਪਏ ਦੀ ਹੈ, ਇੱਕ ਜ਼ੀਰੋ ਘਟ ਜਾਂਦੀ ਹੈ, ਜਨਰਿਕ ਜਿਹੜੀਆਂ ਦਵਾਈਆਂ। ਸੋ ਬਾਕੀ ਜਿਵੇਂ 126 ਸੰਗਰੂਰ ਜ਼ਿਲ੍ਹੇ ਦੀਆਂ ਜਿਹੜੀਆਂ ਸਹਿਕਾਰੀ ਸਭਾਵਾਂ ਨੇ, ਕਾਮਨ ਸਰਵਿਸ ਸੈਂਟਰ ਵਜੋਂ ਉਹ ਰਜਿਸਟਰ ਨੇ, ਉਹ 'ਚ ਪੈਨ ਕਾਰਡ ਬਣਾਉਣਾ, ਬਿਜਲੀ ਦਾ ਬਿੱਲ ਭਰਨਾ, ਆਨਲਾਈਨ ਕੋਈ ਹੋਰ ਫਾਰਮ ਭਰਨੇ ਨੇ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸੁਸਾਇਟੀ 'ਚ ਮਿਲ ਸਕਦੀਆਂ। ਸੋ ਧੂਰੀ ਸਰਕਲ ਦੀਆਂ 34 ਸਭਾਵਾਂ ਜਿਹੜੀਆਂ ਨੇ 39 ਚੋਂ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਹੋ ਗਈਆਂ। ਸੋ ਇਹਦੇ 'ਚ ਸੰਗਰੂਰ 'ਚ ਕਸਟਮ ਹਾਇਰਿੰਗ ਸੈਂਟਰਾਂ ਕੋਲ ਨਾ 1433 ਖੇਤੀਬਾੜੀ ਦੇ ਸੰਦ ਨੇ। ਸਹਿਕਾਰੀ ਸਭਾ ਕੋਲੇ 350 ਤੋਂ ਵੱਧ ਖੇਤੀ ਦੇ ਸੰਦ ਨੇ, 33 ਟਰੈਕਟਰ ਨੇ ਧੂਰੀ ਸਰਕਲ 'ਚ। ਇਹ ਸਾਡੇ ਸਾਰਿਆਂ ਲਈ, ਪਤਾ ਕੀ ਆ, ਆਪਾਂ ਦੇਖੋ ਦੇਖੀ ਕਰਨ ਲੱਗ ਗਏ ਨਾ ਕੰਮ। ਹੁਣ 4 ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, 40 ਕਿੱਲੇ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ।
ਜਦ ਕਿ ਲੋੜ ਨਹੀਂ ਸੀ। ਜੇ ਸੁਸਾਇਟੀ ਕੋਲ ਟਰੈਕਟਰ ਹੋਵੇ, ਉਹ ਟਰੈਕਟਰ 4 ਕਿੱਲੇ ਉਹਦੇ ਵਾਹ ਦੂਗਾ। ਆਹ ਲਿੱਦੜਾਂ ਜਦੋਂ ਜਾਓਗੇ, ਉਹਨਾਂ ਕੋਲ ਟਰੈਕਟਰ, ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ। ਆਪਦੇ ਟਰੈਕਟਰ ਨੇ ਸੁਸਾਇਟੀ ਕੋਲ, ਸਾਰੇ ਪਿੰਡ ਦੀ ਜ਼ਮੀਨ ਉਹ ਵਾਹੁੰਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ 60-70% ਟਰੈਕਟਰ ਜ਼ਿਆਦਾ ਨੇ। ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ, ਜੇ ਕਦੋਂ ਖੰਭਾ ਖੁੰਭਾ ਲਿਆਉਣਾ ਹੈ ਜਾਂ ਮਕਾਣਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜ੍ਹਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ? ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ। ਆਪਣੇ ਕੋਲ 15 ਦਿਨ ਦਾ ਕੱਦੂ ਵਾਲਾ ਸੀਜ਼ਨ ਹੈ, 10 ਦਿਨ ਦਾ ਕਣਕ ਵਾਲਾ ਸੀਜ਼ਨ ਹੈ, ਹੋਰ ਕੀ ਕਰਦੇ ਆ ਫਿਰ ਆਪਾਂ ਉਹ ਤੋਂ? ਐਡਾ ਐਡਾ ਵੱਡੇ ਵੱਡੇ ਟਰੈਕਟਰ, ਉਹਦੇ ਉੱਤੇ 2-2 ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ। ਮਤਲਬ ਖਰਚੇ ਵਧਾ ਰੱਖੇ ਆਪਾਂ। ਉਹ ਲੋਨ ਤੇ ਜਾਂ ਲਿਮਟ ਕਰਾ ਕੇ ਲੈ ਲਿਆ ਟਰੈਕਟਰ, ਪਤਾ ਨਹੀਂ ਲੱਗਦਾ ਮੂਹਰਲਾ ਟਾਇਰ ਹੈ ਜਾਂ ਮਗਰਲਾ ਟਾਇਰ ਹੈ। ਹੁਣ ਗੁੱਡੀਆਂ ਵਾਲੇ ਮੂਹਰਲੇ ਵੀ ਆ ਗਏ। ਪਹਿਲਾਂ ਮੂਹਰਲਾ ਟਾਇਰ ਛੋਟਾ ਹੁੰਦਾ ਸੀ, ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ। ਦੋ ਤਿੰਨ ਵਾਰੀ ਤਾਂ ਬਾਂਹ ਹੀ ਤੋੜੀ ਹੋਈ ਹੈ ਮੇਰੀ ਉਹਨੇ, ਹੈਂਡਲ ਨੇ। ਉਦੋਂ ਜਵਾਕ ਹੁੰਦੇ ਸੀ, ਇੰਨੇ ਚੱਕਰ ਪੈਂਦੇ ਨਹੀਂ ਸੀ, ਟੱਸ ਪਹਿਲਾਂ ਡਿੱਗ ਜਾਂਦਾ, ਐ ਮਾਰਦਾ, ਇੱਥੋਂ ਕੱਢ ਦਿੰਦਾ ਬਾਂਹ ਨੂੰ। ਸੋ ਪਹਿਲਾਂ ਪਿੰਡ ਉਹੀ ਨੇ, ਜ਼ਮੀਨਾਂ ਤਾਂ ਵੰਡੀਆਂ ਗਈਆਂ ਜੀ। ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਘਰ ਕੋਈ ਖੇਤੀ ਵਾਲਾ ਵੱਡਾ ਹੋਇਆ? ਛੋਟੇ ਹੋਏ ਹੋਣੇ ਭਾਈ, ਵੰਡ ਕੇ 15 ਵਾਲਾ 7.5 ਤੇ ਰਹਿ ਗਿਆ, 7.5 ਵਾਲਾ 3.5 ਤੇ ਆ ਗਿਆ, ਵਿੱਘਿਆਂ ਤੇ ਆ ਗਏ, ਵਿੱਘਿਆਂ ਤੇ। ਹੁਣ ਆਪਾਂ ਹਜੇ ਵੀ ਵਿਆਹਾਂ ਸ਼ਾਦੀਆਂ ਤੇ ਆ ਜਿੱਥੇ ਆਏ ਹੋਏ ਆ, ਮੈਂ ਇਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਸਸਤੇ ਮਿਲਦੇ ਆ। ਵਿਆਹ ਕਰਨਾ 40-50 ਲੱਖ ਚ, ਕਿਉਂਕਿ ਉਹ ਫਲਾਨਿਆਂ ਨੇ ਕੀਤਾ ਸੀ, ਬਰਾਬਰ ਕਰਨਾ ਹੈ। ਇਹ ਚੀਜ਼ਾਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਸੋਸ਼ਲ ਖਰਚੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ, ਉਹ ਘਟਾਉਣੇ ਪੈਣਗੇ। ਹੁਣ ਮੈਂ ਤੁਹਾਨੂੰ 5000 ਰੁਪਏ ਦੇ ਦਿੰਦਾ, ਤੁਸੀਂ ਸਾਰੇ ਦਿਨ ਚ ਸਾਰਾ ਟੱਬਰ 5000 ਰੁਪਏ ਖਾ ਕੇ ਦਿਖਾਇਓ, ਕੁਝ ਵੀ ਖਾ ਲਿਓ ਚਾਹੇ। ਇੱਥੇ ਆਉਂਦੇ ਆ ਘੰਟਾ, 5000 ਰੁਪਏ ਪਲੇਟ ਹੈ। ਕੀ ਖਾ ਜਾਂਦੇ ਆ 5000 ਦਾ ਵੀ ਉੱਥੇ? ਬਾਅਦ ਚ ਫਾਹੇ ਲਈ ਜਾਂਦੇ ਆ, ਸਪਰੇਆਂ ਪੀ ਜਾਂਦੇ ਆ। ਇੱਕ ਕੁੜੀ ਦਾ ਵਿਆਹ ਦਾ ਕਰਜ਼ਾ ਸਾਰੀ ਉਮਰ ਨਹੀਂ ਉਤਰਦਾ ਜੀ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਵੀ, ਸਰਕਾਰ ਥੋੜ੍ਹੀ ਹੈਲਪ ਕਰੂਗੀ। ਸਰਕਾਰ ਕੋਈ ਐ ਕੋਈ ਧੌਣ ਤੇ ਗੋਡਾ ਨਹੀਂ ਰੱਖਦੀ, ਸਰਕਾਰ ਥੋੜ੍ਹੀ ਹੈਲਪ ਕਰੂਗੀ ਕਿ ਨਿਕਲੋ ਇਹਨਾਂ ਚੀਜ਼ਾਂ ਚੋਂ, ਥੋੜ੍ਹਾ ਸਿੰਪਲ ਕਰੀਏ। ਪਹਿਲਾਂ ਬਰਾਤਾਂ ਸੱਥਾਂ ਚ ਆਉਂਦੀਆਂ ਸੀ, ਪਹਿਲਾਂ ਮੰਜੇ ਡਾਹ ਕੇ ਉੱਥੇ ਬਿਸਤਰੇ ਵਿਛਾ ਦਿੰਦੇ ਸੀ, ਬਰਾਤ ਉੱਥੇ। ਪੱਤਲਾਂ, ਲੈ ਪੱਤਲ, ਤੁਹਾਡੇ ਚੋਂ ਅੱਧਿਆਂ ਨੂੰ ਤਾਂ ਪੱਤਲ ਨਹੀਂ ਪਤਾ ਹੋਣਾ ਕੀ ਹੁੰਦੀ ਹੈ। ਭਾਈ 10 ਪੱਤਲਾਂ ਦੇ ਦਿਓ। ਪੱਤਲਾਂ ਕੀ ਹੁੰਦੀਆਂ ਸੀ? ਉਸ ਪਿੰਡ ਦੇ ਜਿਹੜੀ ਬਰਾਤ ਆਈ ਹੈ, ਜਿਹੜੇ ਪਿੰਡੋਂ ਆਈ ਹੈ, ਜਾਂ ਉਹ ਬਰਾਤ ਜਿਹੜੇ ਪਿੰਡ ਦਾ ਬੰਦਾ ਆਇਆ ਹੈ, ਉਸ ਪਿੰਡ ਦੀ ਕੁੜੀ ਜੇ ਉਸ ਪਿੰਡ 'ਚ ਵਿਆਹੀ ਹੋਈ ਹੈ, ਤਾਂ ਉਹਨਾਂ ਦੇ ਘਰੇ ਪੱਤਲ, ਦੋ ਲੱਡੂ, ਬਰਫੀਆਂ, ਜਲੇਬੀਆਂ ਉਹਨਾਂ ਦੇ ਘਰੇ ਲੈ ਕੇ ਕੁੜੀ ਨੂੰ, ਨਾਲੇ 50 ਰੁਪਏ, 20 ਰੁਪਏ ਜੋ ਵੀ ਸਰਦਾ, ਭਾਈ ਤੇਰੇ ਪਿੰਡੋਂ ਆਏ। ਉਹਨੂੰ ਕੁੜੀ ਨੂੰ ਚਾਅ ਹੁੰਦਾ ਮੇਰੇ ਪੇਕਿਆਂ ਵਾਲੇ ਪਾਸਿਓਂ ਕੋਈ ਆਇਆ। ਪੱਤਲਾਂ ਹੁੰਦੀਆਂ ਸੀ, ਕਿੱਧਰ ਭੁੱਲ ਗਏ ਪੱਤਲਾਂ? ਨਾਨਕਾ ਮੇਲ ਦਾ ਨਹੀਂ ਪਤਾ ਲੱਗਦਾ ਕੌਣ ਹੈ। ਪਹਿਲਾਂ 2 ਦਿਨ ਪਹਿਲਾਂ ਮਾਮੀ ਹੋਰੀਂ ਆ ਜਾਂਦੀ ਸੀ, ਬੰਬੀਹਾ ਬੋਲੇ, ਕਿਹੜੇ ਬੰਬੀਹੇ, ਮਾਮਾ 1:30 ਵਜੇ ਆਉਂਦਾ ਇੱਥੇ ਮੈਂ ਮੈਰਿਜ ਪੈਲੇਸ 'ਚ, ਉਹ ਦੋ ਪਲੇਟਾਂ ਕਰਕੇ ਜੂਠੀਆਂ ਕਹਿੰਦਾ ਵੀ ਤੇਰੀ ਮਾਮੀ ਦੇ ਦੰਦਾਂ ਦਾ ਥੋੜ੍ਹਾ ਜਿਹਾ ਇਲਾਜ ਜਿਹਾ ਚੱਲਦਾ, ਮੈਂ ਚੱਲਦਾ। ਆ ਇੰਨੇ ਕੁ ਨਾਨਕ ਛੱਕ ਰਹਿ ਗਈ ਤੁਹਾਡੀ। ਫੰਕਸ਼ਨ ਹੀ ਖਤਮ ਕਰ ਲਏ ਪਿੰਡ ਦੇ। ਆਪ ਪਿੰਡ ਦੇ ਵਿੱਚ ਨਹੀਂ ਪਤਾ ਹੁੰਦਾ ਅੱਜ ਇਹਨਾਂ ਦੀ ਕੁੜੀ ਦਾ ਵਿਆਹ ਹੈ। ਇੱਥੋਂ ਹੀ ਤੁਰ ਜਾਂਦੀ ਹੈ ਡੋਲੀ, ਇੱਥੇ ਹੀ ਆਉਂਦੇ ਨੇ, ਇੱਥੋਂ ਹੀ ਤੁਰ ਜਾਂਦੀ। ਚਲੋ ਜੀ, ਕਲਚਰ ਖਤਮ ਕਰ ਲਿਆ ਵਿਰਸਾ। ਪਹਿਲਾਂ ਪਿੰਡ ਦੇ ਮੁੰਡੇ ਹੀ ਮਿਲ ਕੇ, ਆਪਾਂ ਪਰੀਹੇ ਕਹਿੰਦੇ ਸੀ ਉਹਨਾਂ ਨੂੰ, ਪਿੰਡ ਦੇ ਮੁੰਡੇ ਮਿਲ ਕੇ ਕੰਮ ਕਰਦੇ ਸੀ। ਆਲੂ ਛਿਲਦਾ ਕੋਈ, ਕੋਈ ਕੜਾਹੀ ਚੜ੍ਹੀ ਹੋਈ ਹੈ। ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਬੋਲਦੇ ਸੀ ਕਿ ਭਾਈ ਉਹਨਾਂ ਦੇ ਅੱਜ ਸ਼ਗਨ ਹੈ ਜਾਂ ਉਹਨਾਂ ਦੇ ਭਾਈ ਗੁੱਡੀ ਦਾ ਵਿਆਹ ਰੱਖਿਆ ਹੋਇਆ ਹੈ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦੁੱਧ ਪਹੁੰਚਾਉਣ ਦੀ ਖੇਚਲਾ ਕਰੋ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਜਦੋਂ ਤੱਕ ਦੁਬਾਰਾ ਬੇਨਤੀ ਕਰਦੇ ਸੀ ਨਾ ਭਾਈ ਜੀ, ਉਦੋਂ ਤੱਕ ਅੱਧਾ ਪਿੰਡ ਡੋਲੂ ਲੈ ਕੇ ਤੁਰ ਪੈਂਦਾ ਸੀ ਉਹਨਾਂ ਦੇ ਘਰ ਵੱਲ ਨੂੰ ਵੀ ਯਾਰ ਦੁੱਧ ਦੀ ਬੇਨਤੀ ਆਈ ਹੈ, ਚੱਕ। ਹੁਣ ਦੱਸੋ ਜੀ, ਕੋਈ ਕਿਸੇ ਨਾਲ ਹੈ? ਸਭ ਤੋਂ ਵੱਧ ਲੜਾਈ ਗੁਆਂਢੀਆਂ ਨਾਲ ਹੀ ਹੈ। ਕੋਈ ਨਾਲੀ ਪਿੱਛੇ ਲੜ ਪਿਆ, ਕੋਈ ਟੂਟੀ ਪਿੱਛੇ ਲੜ ਪਿਆ, ਕੋਈ ਪਾਹੇ ਪਾਹਾ ਵੱਢ ਲਿਆ ਨੇ ਮੇਰਾ। ਇਹਨਾਂ ਗੱਲਾਂ 'ਚ ਹੀ ਪੈ ਗਏ। ਮੇਰੇ ਵੀਰ ਬਣ ਕੇ ਤਰੱਕੀਆਂ ਬਹੁਤ, ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਆਪਾਂ ਪਿੱਛੇ ਨਾ ਰਹਿ ਜਾਈਏ ਛੋਟੀਆਂ ਛੋਟੀਆਂ ਲੜਾਈਆਂ ਕਰਕੇ। ਤੁਹਾਡੇ ਨਾਲ ਸਰਕਾਰ ਤੁਸੀਂ ਆਪਦੀ ਬਣਾ ਲਈ, ਤੁਹਾਡੇ ਕੰਮ ਕਰੀ ਜਾਂਦੇ ਆ। ਪਾਣੀ, ਨਹਿਰੀ ਪਾਣੀ ਤੁਹਾਡੇ ਚੋਂ ਤੱਕ ਕੋਈ ਗਿਆ ਨਹੀਂ ਹੋਣਾ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਨੰਗਲ ਗਿਆ ਸੀ ਤਿੰਨ ਵਾਰੀ, ਚਾਰ ਵਾਰੀ ਨੰਗਲ ਜਾਇਆ ਮੈਂ। ਮੈਂ ਕਿਹਾ ਇੱਥੇ ਨੱਕਾ ਨਹੀਂ ਵੱਢਣ ਦੇਣਾ ਅਸੀਂ ਕਿਸੇ ਦਾ, ਇੱਥੋਂ ਪਾਣੀ ਨਹੀਂ ਜਾ ਸਕਦਾ ਇੱਕ ਘੁੱਟ ਵੀ।